ਅੱਜ ਦੀ ਸੱਚੀ ਘਟਨਾ ਰੌਂਗਟੇ ਖੜ੍ਹੇ ਕਰ ਦੇਣ ਵਾਲੀ। ਇੱਕ ਪਰਿਵਾਰ ਦੇ ਪੰਜ ਮੈਂਬਰਾਂ ਦੀ ਮੌਤ ਹੋ ਜਾਂਦੀ ਹੈ ਤੇ ਲੋਕ ਇਹਨਾਂ ਮੌਤਾਂ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਕੋਈ ਕਹਿੰਦਾ ਕਿ ਇਹਨਾਂ ਦੀ ਬਿਮਾਰੀ ਕਾਰਨ ਮੌਤ ਹੋ ਗਈ, ਇਹਨਾਂ ਦੇ ਘਰ ਦੇ ਵਿੱਚ ਹੀ ਬਿਮਾਰੀ ਫੈਲ ਗਈ, ਤੇ ਕੋਈ ਕਹਿੰਦਾ ਕਿ ਇਹਨਾਂ ਦੇ ਘਰ ਉੱਤੇ ਭੂਤ ਪ੍ਰੇਤ ਦਾ ਸਾਇਆ ਹੈ, ਤੇ ਕੋਈ ਕਹਿੰਦਾ ਕਿ ਇਹਨਾਂ ਦੇ ਉੱਤੇ ਕਿਸੇ ਨੇ ਕਾਲਾ ਜਾਦੂ ਕਰਤਾ ਹੈ। ਪਰ ਜਦੋਂ ਇਹਨਾਂ ਮੌਤਾਂ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਸਭ ਸੁਣ ਕੇ ਹੈਰਾਨ ਹੋ ਜਾਂਦੇ ਨੇ ਤੇ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਹ ਕਿੱਦਾਂ ਹੋ ਸਕਦਾ ਹੈ, ਐਂ ਕੋਈ ਕਿੱਦਾਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮਹਾਰਾਸ਼ਟਰ ਦੇ ਗੜ੍ਹਚਿਰੌਲੀ ਜ਼ਿਲ੍ਹੇ ਦੇ ਤਹਿਸੀਲ ਅਹੇਰੀ ਦੇ ਪਿੰਡ ਮਹਾਗਾਂਵ ਦੀ ਗੱਲ ਹੈ। 8 ਸਤੰਬਰ 2023 ਦੀ ਸ਼ੰਕਰ ਕੁਭਾਰੇ ਤੇ ਉਸ ਦੀ ਪਤਨੀ ਵਿਜੇ ਕੁਭਾਰੇ ਦੀ ਅਚਾਨਕ ਤਬੀਅਤ ਵਿਗੜ ਜਾਂਦੀ ਹੈ ਤੇ ਫਿਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਉਹਨਾਂ ਦੀਆਂ ਲੱਤਾਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ, ਸਿਰ ਵਿੱਚ ਵੀ ਹੱਦੋਂ ਵੱਧ ਦਰਦ ਹੋ ਰਿਹਾ ਸੀ, ਬੁੱਲ੍ਹ ਕਾਲੇ ਹੋ ਗਏ ਸੀ ਤੇ ਜੀਭ ਭਾਰੀ ਹੋ ਗਈ ਸੀ। ਪਰ ਉਸ ਹਸਪਤਾਲ ਦੇ ਵਿੱਚ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਵੀ ਸੁਧਾਰ ਨਾ ਹੋਇਆ। ਫਿਰ ਉਹਨਾਂ ਨੂੰ ਚਾਂਦਪੁਰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਉੱਥੇ ਵੀ ਉਹਨਾਂ ਦੀ ਹਾਲਤ ਦੇ ਵਿੱਚ ਕੋਈ ਸੁਧਾਰ ਨਹੀਂ ਆਉਂਦਾ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਨਾਗਪੁਰ ਦੇ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ। ਪਰ 26 ਸਤੰਬਰ 2023 ਨੂੰ ਸ਼ੰਕਰ ਕੁਭਾਰੇ ਦੀ ਮੌਤ ਹੋ ਜਾਂਦੀ ਹੈ। ਅਜੇ ਪਰਿਵਾਰ ਨੇ ਸ਼ੰਕਰ ਕੁਭਾਰੇ ਦਾ ਸੰਸਕਾਰ ਵੀ ਨਹੀਂ ਕੀਤਾ ਸੀ ਤੇ ਪਰਿਵਾਰ ਨੂੰ ਇੱਕ ਹੋਰ ਝਟਕਾ ਲੱਗਦਾ ਹੈ ਕਿ ਸ਼ੰਕਰ ਕੁਭਾਰੇ ਦੀ ਪਤਨੀ ਵਿਜੇ ਕੁਭਾਰੇ ਦੀ 27 ਸਤੰਬਰ 2027 ਨੂੰ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ। ਡਾਕਟਰਾਂ ਨੂੰ ਵੀ ਇਹ ਗੱਲ ਪਤਾ ਨਹੀਂ ਲੱਗਦੀ ਕਿ ਇਹਨਾਂ ਦੀ ਆਖਰ ਮੌਤ ਇੱਦਾਂ ਕਿਵੇਂ ਹੋ ਗਈ, ਇਹਨਾਂ ਨੂੰ ਕਿਹੜੀ ਬਿਮਾਰੀ ਲੱਗੀ ਜਿਸ ਕਰਕੇ ਇੱਕ ਤੰਦਰੁਸਤ ਜੋੜਾ ਅਚਾਨਕ ਹੀ ਬਿਮਾਰ ਹੁੰਦਾ ਹੈ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰ ਇਹ ਸਿਲਸਿਲਾ ਇੱਥੇ ਨਹੀਂ ਰੁਕਦਾ। ਉਸ ਤੋਂ ਬਾਅਦ ਸ਼ੰਕਰ ਕੁਭਾਰੇ ਦੀ ਬੇਟੀ ਕੋਮਲ ਤੇ ਉਹਨਾਂ ਦਾ ਬੇਟਾ ਰੋਸ਼ਨ ਤੇ ਸ਼ੰਕਰ ਕੁਭਾਰੇ ਦੀ ਸਾਲੀ ਅਨੰਦਾ, ਤਿੰਨਾਂ ਦੀ ਉਸੇ ਤਰ੍ਹਾਂ ਹੀ ਹਾਲਤ ਵਿਗੜ ਜਾਂਦੀ ਹੈ। ਸੇਮ ਉਹੀ ਬਿਮਾਰੀ ਉਹਨਾਂ ਤਿੰਨਾਂ ਨੂੰ ਹੋ ਜਾਂਦੀ ਹੈ। ਲੱਤਾਂ ਦੇ ਵਿੱਚ ਦਰਦ, ਸਿਰ ਵਿੱਚ ਬਹੁਤ ਜ਼ਿਆਦਾ ਦਰਦ, ਬੁੱਲ੍ਹ ਕਾਲੇ ਤੇ ਜੀਭ ਭਾਰੀ। ਹੁਣ ਉਹਨਾਂ ਨੂੰ ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਪਰ ਡਾਕਟਰ ਕਹਿੰਦੇ ਨੇ ਕਿ ਇਹਨਾਂ ਨੂੰ ਫੂਡ ਪੁਆਇਜ਼ਨਿੰਗ ਹੋ ਗਈ ਤੇ ਅਲੱਗ-ਅਲੱਗ ਡਾਕਟਰਾਂ ਦੇ ਅਲੱਗ-ਅਲੱਗ ਵਿਊ ਸੀ। ਕਿਸੇ ਨੂੰ ਵੀ ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਆਖਰ ਇਹਨਾਂ ਨੂੰ ਹੋਇਆ ਕੀ ਹੈ। ਹੁਣ 8 ਅਕਤੂਬਰ 2023 ਆ ਜਾਂਦਾ ਹੈ ਤੇ ਇਸ ਦਿਨ ਸ਼ੰਕਰ ਕੁਭਾਰੇ ਦੀ ਬੇਟੀ ਕੋਮਲ ਦੀ ਮੌਤ ਹੋ ਜਾਂਦੀ ਹੈ। ਹੁਣ ਪਰਿਵਾਰ ਦੇ ਉੱਤੇ ਉਦੋਂ ਵੀ ਜ਼ਿਆਦਾ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਉਸ ਤੋਂ ਬਾਅਦ 6 ਦਿਨ ਲੰਘਦੇ ਨੇ, 14 ਅਕਤੂਬਰ 2023 ਆ ਜਾਂਦਾ ਹੈ ਤੇ ਸ਼ੰਕਰ ਕੁਭਾਰੇ ਦੀ ਸਾਲੀ ਦੀ ਵੀ 14 ਅਕਤੂਬਰ 2023 ਨੂੰ ਮੌਤ ਹੋ ਜਾਂਦੀ ਹੈ ਤੇ 15 ਅਕਤੂਬਰ 2023 ਨੂੰ ਸ਼ੰਕਰ ਕੁਭਾਰੇ ਦੇ ਬੇਟੇ ਰੋਸ਼ਨ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਸਾਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਇੱਕ ਪਰਿਵਾਰ ਦੇ ਪੰਜ ਜੀਆਂ ਦੀ ਇੱਕੋ ਹੀ ਤਰ੍ਹਾਂ ਕਿਵੇਂ ਮੌਤ ਹੋ ਗਈ, ਇਹਨਾਂ ਨੂੰ ਐਦਾਂ ਦੀ ਕਿਹੜੀ ਬਿਮਾਰੀ ਲੱਗ ਗਈ ਜਿਸ ਨਾਲ ਇਹਨਾਂ ਪੰਜਾਂ ਦੀ ਮੌਤ ਹੋ ਗਈ। ਕੋਈ ਕਹਿੰਦਾ ਕਿ ਇਹਨਾਂ ਦੇ ਘਰ ਉੱਤੇ ਤਾਂ ਭੂਤ ਪ੍ਰੇਤ ਦਾ ਸਾਇਆ ਹੈ, ਕੋਈ ਕਹਿੰਦਾ ਕਿ ਕਿਸੇ ਨੇ ਕਾਲਾ ਜਾਦੂ ਕਰਤਾ। ਪਰ ਇਹ ਸਿਲਸਿਲਾ ਇੱਥੇ ਹੀ ਨਹੀਂ ਰੁਕਿਆ। ਉਸ ਤੋਂ ਬਾਅਦ ਇਸ ਘਰ ਦਾ ਵੱਡਾ ਬੇਟਾ, ਉਸ ਦਾ ਨਾਂ ਸਾਗਰ ਸੀ, ਜੋ ਕਿ ਦਿੱਲੀ ਦੇ ਵਿੱਚ ਰਹਿੰਦਾ ਸੀ। ਉਹ ਜਦੋਂ 27 ਤਰੀਕ ਨੂੰ ਆਪਣੇ ਮਾਤਾ-ਪਿਤਾ ਦੇ ਸੰਸਕਾਰ ਤੇ ਆਉਂਦਾ ਹੈ ਦਿੱਲੀ ਤੋਂ, ਤਾਂ ਉਸ ਤੋਂ ਬਾਅਦ ਜਦੋਂ ਉਹ ਵਾਪਸ ਜਾਂਦਾ ਹੈ ਦਿੱਲੀ ਜਾ ਕੇ, ਉਸ ਦੀ ਹਾਲਤ ਵੀ ਐਦਾਂ ਹੀ ਹੋ ਜਾਂਦੀ ਹੈ, ਉਹ ਵੀ ਬਿਮਾਰ ਹੋ ਜਾਂਦਾ ਹੈ ਤੇ ਉਹ ਸਾਰੇ ਲੱਛਣ ਉਸ ਦੇ ਵਿੱਚ ਵੀ ਦਿਖਾਈ ਦਿੰਦੇ ਨੇ। ਉਹ ਫਿਰ ਹਸਪਤਾਲ ਦੇ ਵਿੱਚ ਦਾਖਲ ਹੁੰਦਾ ਹੈ। ਉਸ ਤੋਂ ਬਾਅਦ ਕਾਰ ਡਰਾਈਵਰ ਜੋ ਸ਼ੰਕਰ ਕੁਭਾਰੇ ਤੇ ਉਸ ਦੀ ਪਤਨੀ ਵਿਜੇ ਕੁਭਾਰੇ ਨੂੰ ਹਸਪਤਾਲ ਲੈ ਕੇ ਗਿਆ ਸੀ, ਉਸ ਨੂੰ ਵੀ ਇਹ ਬਿਮਾਰੀ ਲੱਗ ਜਾਂਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਇਹ ਇੱਥੇ ਹੀ ਨਹੀਂ ਰੁਕਦਾ। ਸ਼ੰਕਰ ਕੁਭਾਰੇ ਦੀ ਸਾਲੀ ਦਾ ਮੁੰਡਾ ਜੋ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ ਸੀ, ਉਸ ਨੂੰ ਵੀ ਇਹ ਬਿਮਾਰੀ ਲੱਗ ਜਾਂਦੀ ਹੈ ਤੇ ਉਹ ਵੀ ਹਸਪਤਾਲ ਦੇ ਵਿੱਚ ਦਾਖਲ ਹੁੰਦਾ ਹੈ। ਹੁਣ ਕਿਸੇ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਜੋ ਵੀ ਇਸ ਕੁਭਾਰੇ ਪਰਿਵਾਰ ਦੇ ਨਾਲ ਜੁੜਦਾ ਹੈ, ਜੋ ਵੀ ਇਸ ਘਰੇ ਆਉਂਦਾ ਹੈ, ਉਸ ਨੂੰ ਇਹ ਬਿਮਾਰੀ ਕਿਉਂ ਲੱਗ ਜਾਂਦੀ ਹੈ, ਇਹੋ ਜਿਹਾ ਇਸ ਘਰ ਦੇ ਵਿੱਚ ਕੀ ਹੈ? ਪੁਲਿਸ ਵੀ ਹੈਰਾਨ ਸੀ, ਕਿਉਂਕਿ ਇੱਕ ਘਰ ਦੇ ਵਿੱਚ ਪੰਜ ਮੌਤਾਂ ਹੋ ਗਈਆਂ ਸੀ ਤੇ ਜੋ ਵੀ ਇਸ ਘਰ ਦੇ ਵਿੱਚ ਆਉਂਦਾ ਸੀ ਉਹ ਇਦਾਂ ਹੀ ਬਿਮਾਰ ਹੋ ਜਾਂਦਾ। ਹੁਣ ਸ਼ੰਕਰ ਕੁਭਾਰੇ ਤੇ ਵਿਜੇ ਕੁਭਾਰੇ ਦੀ ਨਾਗਪੁਰ ਦੇ ਹਸਪਤਾਲ ਦੇ ਵਿੱਚੋਂ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤੇ ਉਸ ਵਿੱਚ ਲਿਖਿਆ ਹੁੰਦਾ ਹੈ ਕਿ ਇਹਨਾਂ ਦੀ ਮੌਤ ਦਾ ਕਾਰਨ ਕਾਰਡੀਰੈਕਟ ਤੇ ਮਲਟੀ ਓਗਾ ਫੇਲੀਅਰ ਹੈ। ਪੁਲਿਸ ਨੂੰ ਹੁਣ ਸ਼ੱਕ ਹੁੰਦਾ ਹੈ ਕਿ ਜ਼ਰੂਰ ਕੁਝ ਦਾਲ ਦੇ ਵਿੱਚ ਕਾਲਾ ਹੈ, ਇਸ ਪਰਿਵਾਰ ਦਾ ਹੀ ਕੋਈ ਮੈਂਬਰ ਇਹ ਸਭ ਕੁਝ ਕਰ ਰਿਹਾ ਹੈ। ਹੁਣ ਪੁਲਿਸ ਇਸ ਪਰਿਵਾਰ ਦੀ ਇੱਕ ਪੜ੍ਹੀ ਲਿਖੀ ਨੂੰਹ, ਜਿਸ ਦਾ ਨਾਂ ਸਬਮਿੱਤਰਾ ਸੀ ਤੇ ਉਸ ਨੇ ਬੀਐਸਸੀ ਐਗਰੀਕਲਚਰ ਦੇ ਵਿੱਚ ਟੌਪ ਕੀਤਾ ਹੋਇਆ ਸੀ, ਉਸ ਨੂੰ ਪੁੱਛਗਿੱਛ ਲਈ ਬੁਲਾਉਂਦੀ ਹੈ, ਕਿਉਂਕਿ ਇਸ ਪਰਿਵਾਰ ਦੀ ਉਹ ਇਕੱਲੀ ਮੈਂਬਰ ਸੀ ਜਿਸ ਨੂੰ ਇਹ ਬਿਮਾਰੀ ਨਹੀਂ ਲੱਗੀ, ਜੋ ਬਿਲਕੁਲ ਤੰਦਰੁਸਤ ਸੀ। ਪਰ ਬਾਕੀ ਜੋ ਵੀ ਇਸ ਪਰਿਵਾਰ ਨਾਲ ਜੁੜਦਾ ਸੀ, ਜੋ ਵੀ ਇਸ ਘਰ ਵਿੱਚ ਆਉਂਦਾ ਸੀ, ਉਹ ਇਸ ਬਿਮਾਰੀ ਦਾ ਸ਼ਿਕਾਰ ਹੁੰਦਾ ਹੀ ਸੀ। ਹੁਣ ਪੁਲਿਸ ਨੇ ਸਬਮਿੱਤਰਾ ਤੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ। ਸਬਮਿੱਤਰਾ ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਪਰ ਜਦੋਂ ਪੁਲਿਸ ਉਸ ਨੂੰ ਕਹਿੰਦੀ ਹੈ ਕਿ ਤੂੰ ਇਕੱਲੀ ਹੈ ਜੋ ਤੰਦਰੁਸਤ ਹੈ, ਬਾਕੀ ਤੇਰੇ ਸਾਰੇ ਪਰਿਵਾਰ ਦੇ ਮੈਂਬਰ ਇਸ ਬਿਮਾਰੀ ਨਾਲ ਗ੍ਰਸਤ ਸੀ, ਤੂੰ ਕਿਵੇਂ ਬਚ ਗਈ? ਜਦੋਂ ਪੁਲਿਸ ਐਦਾਂ ਦੇ ਸਵਾਲ ਸਬਮਿੱਤਰਾ ਨੂੰ ਕਰਦੀ ਹੈ, ਸਬਮਿੱਤਰਾ ਜਦੋਂ ਮੂੰਹ ਖੋਲ੍ਹਦੀ ਹੈ ਤਾਂ ਪੁਲਿਸ ਸੁਣ ਕੇ ਹੈਰਾਨ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਇਹਨਾਂ ਮੌਤਾਂ ਦੇ ਪਿੱਛੇ ਮੈਂ ਇਕੱਲੀ ਨਹੀਂ, ਮੇਰੀ ਮਾਮੀ ਰੋਜਾ ਵੀ ਸ਼ਾਮਲ ਹੈ। ਫਿਰ ਪੁਲਿਸ ਰੋਜਾ ਨੂੰ ਵੀ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਇਹ ਸਾਰੀ ਘਟਨਾ ਦੇ ਉੱਤੋਂ ਪਰਦਾ ਉੱਠਦਾ ਹੈ ਤੇ ਜੋ ਵੀ ਸੁਣਦਾ ਹੈ ਉਹ ਹੈਰਾਨ ਹੋ ਜਾਂਦਾ ਹੈ ਕਿ ਐਦਾਂ ਇੱਕ ਨੂੰਹ ਨੇ ਕਿਵੇਂ ਕਰ ਦਿੱਤਾ, ਕਿਵੇਂ ਉਸਨੇ ਪਰਿਵਾਰ ਦੇ ਪੰਜ ਪੰਜ ਜੀਆਂ ਦੀ ਹੱਤਿਆ ਕਰ ਦਿੱਤੀ, ਪੰਜ ਜੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹ ਦੱਸਦੀ ਹੈ ਕਿ ਮੇਰੀ ਰੌਸ਼ਨ ਦੇ ਨਾਲ love marriage ਹੋਈ ਸੀ ਤੇ ਮੇਰਾ ਪਰਿਵਾਰ ਇਸ ਗੱਲ ਦੇ ਨਾਲ ਸਹਿਮਤ ਨਹੀਂ ਸੀ। ਫਿਰ ਵੀ ਮੈਂ ਉਹਨਾਂ ਦੀ ਮਰਜ਼ੀ ਦੇ ਖਿਲਾਫ ਹੋ ਕੇ ਰੌਸ਼ਨ ਦੇ ਨਾਲ ਵਿਆਹ ਕਰਵਾਇਆ। ਇਸ ਗੱਲ ਨੂੰ ਮੇਰੇ ਮਾਤਾ-ਪਿਤਾ ਨਹੀਂ ਸਹਾਰ ਸਕੇ ਤੇ ਉਹਨਾਂ ਨੇ ਖੁਦਕੁਸ਼ੀ ਕਰ ਲਈ। ਤੇ ਇਸ ਤੋਂ ਬਾਅਦ ਮੇਰਾ ਸਹੁਰਾ ਪਰਿਵਾਰ ਮੈਨੂੰ ਤਾਨੇ ਮਿਹਣੇ ਦਿੰਦਾ ਸੀ, ਮੈਨੂੰ ਗੱਲ-ਗੱਲ ਤੇ ਤਾਨੇ ਮਿਹਣੇ ਸੁਣਨੇ ਪੈਂਦੇ ਸੀ। ਮੈਂ ਇਸ ਗੱਲ ਤੋਂ ਪਰੇਸ਼ਾਨ ਹੋ ਗਈ ਤੇ ਮੈਂ ਸੋਚਿਆ ਕਿ ਮੇਰੇ ਇੱਕ ਤਾਂ ਮਾਂ-ਬਾਪ ਖੁਦਕੁਸ਼ੀ ਕਰ ਗਏ ਤੇ ਇੱਕ ਇਹਨਾਂ ਨੇ ਤਾਨੇ ਮਿਹਣੇ ਮਾਰ ਕੇ ਮੇਰੀ ਜ਼ਿੰਦਗੀ ਨਰਕ ਬਣਾ ਦਿੱਤੀ ਹੈ। ਤਾਂ ਮੇਰੇ ਦਿਮਾਗ ਦੇ ਵਿੱਚ ਆਇਆ ਕਿ ਮੈਂ ਇਹਨਾਂ ਸਭ ਨੂੰ ਜਿੰਦਾ ਨਹੀਂ ਛੱਡਾਂਗੀ।
ਉਸ ਤੋਂ ਬਾਅਦ ਫਿਰ ਮਾਮੀ ਤੋਂ ਪੁੱਛਿਆ ਜਾਂਦਾ ਹੈ ਕਿ ਤੂੰ ਇਸ ਸਾਰੇ ਕਤਲਕਾਂਡ ਦੇ ਵਿੱਚ ਕਿਵੇਂ ਸ਼ਾਮਲ ਹੋਈ? ਤਾਂ ਉਸ ਨੇ ਦੱਸਿਆ ਕਿ ਮੇਰਾ ਇਸ ਪਰਿਵਾਰ ਦੇ ਨਾਲ ਜ਼ਮੀਨ ਦਾ ਝਗੜਾ ਸੀ ਤੇ ਇਹ ਪਰਿਵਾਰ ਮੈਨੂੰ ਮੇਰੀ ਜ਼ਮੀਨ ਨਹੀਂ ਦਿੰਦਾ ਸੀ ਤੇ ਮੈਂ ਸੋਚਿਆ ਕਿ ਜਦੋਂ ਇਹ ਪਰਿਵਾਰ ਦਾ ਹੀ ਖਾਤਮਾ ਹੋ ਜਾਏਗਾ ਤਾਂ ਮੈਨੂੰ ਉਹ ਜ਼ਮੀਨ ਮਿਲ ਜਾਏਗੀ, ਇਸ ਕਾਰਨ ਮੈਂ ਇਸ ਦੇ ਨਾਲ ਇਸ ਹੱਤਿਆਕਾਂਡ ਦੇ ਵਿੱਚ ਸ਼ਾਮਲ ਹੋਈ। ਤਾਂ ਪੁਲਿਸ ਨੇ ਪੁੱਛਿਆ ਕਿ ਤੁਸੀਂ ਇਹ ਪਰਿਵਾਰ ਨੂੰ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਉਹਨਾਂ ਨੂੰ ਆਖਰ ਇਹੋ ਜਿਹਾ ਕੀ ਦਿੱਤਾ ਜਿਸ ਦੇ ਨਾਲ ਉਹ ਇੱਦਾਂ ਤੜਫ ਤੜਫ ਕੇ ਮਰ ਗਏ? ਤਾਂ ਫਿਰ ਸਭ ਮਿੱਤਰਾਂ ਨੇ ਦੱਸਿਆ ਕਿ ਮੈਂ ਬੀਐਸਸੀ ਐਗਰੀਕਲਚਰ ਦੀ ਟੋਪਰ ਹਾਂ ਤੇ ਮੈਨੂੰ ਪਤਾ ਹੈ ਕਿ ਇੱਕ ਪੁਆਇਜ਼ਨ ਜਿਸ ਦਾ ਨਾਂ ਆਰਸੈਨਿਕ ਹੈ, ਉਹ ਐਦਾਂ ਦੀ ਪੁਆਇਜ਼ਨ ਹੈ ਜੋ ਕਿ ਰੰਗਹੀਨ ਤੇ ਗੰਧਹੀਨ ਹੈ। ਉਸ ਨੂੰ ਕਿਸੇ ਵੀ ਚੀਜ਼ 'ਚ ਮਿਲਾ ਕੇ ਤੁਸੀਂ ਦੇ ਦੇਵੋ, ਅਗਲੇ ਬੰਦੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਇਹ ਪੁਆਇਜ਼ਨ ਮੈਂ ਇਹਨਾਂ ਨੂੰ ਖਾਣੇ ਦੇ ਵਿੱਚ ਮਿਲਾ ਕੇ ਦਿੰਦੀ ਸੀ, ਇਸ ਕਾਰਨ ਜੋ ਵੀ ਇਸ ਘਰ ਦਾ ਖਾਣਾ ਖਾਂਦਾ ਸੀ ਉਹ ਇਸ ਬਿਮਾਰੀ ਦਾ ਸ਼ਿਕਾਰ ਹੋ ਜਾਂਦਾ ਸੀ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਸੀ। ਜਦੋਂ ਪਤਾ ਲੱਗਿਆ ਕਿ ਡਰਾਈਵਰ ਜੋ ਕਿ ਸ਼ੰਕਰ ਕੁਭਾਰੇ ਤੇ ਉਸ ਦੀ ਪਤਨੀ ਵਿਜੇ ਕੁਵਾਰੇ ਨੂੰ ਹਸਪਤਾਲ ਲੈ ਕੇ ਗਿਆ ਸੀ, ਉਸ ਦੇ ਅੰਦਰ ਇਹ ਜ਼ਹਿਰ ਕਿਵੇਂ ਚਲਿਆ ਗਿਆ, ਕਿਉਂਕਿ ਉਸ ਨੇ ਤਾਂ ਖਾਣਾ ਵੀ ਨਹੀਂ ਖਾਧਾ ਸੀ। ਫਿਰ ਪਤਾ ਲੱਗਿਆ ਕਿ ਜਦੋਂ ਸ਼ੰਕਰ ਕੁਭਾਰੇ ਤੇ ਵਿਜੇ ਕੁਵਾਰੇ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਤਾਂ ਉਹਨਾਂ ਨੂੰ ਇਹਨਾਂ ਨੇ ਪਾਣੀ ਦਿੱਤਾ, ਪਾਣੀ ਦੇ ਵਿੱਚ ਉਹ ਜ਼ਹਿਰ ਮਿਲਾਇਆ ਕਿ ਹੁਣ ਇਹ ਬਚ ਨਾ ਸਕਣ, ਤੇ ਉਹ ਪਾਣੀ ਰਸਤੇ ਦੇ ਵਿੱਚ ਜਾਂਦੇ ਜਾਂਦੇ ਉਸ ਡਰਾਈਵਰ ਨੇ ਵੀ ਪੀਤਾ, ਜਿਸ ਕਾਰਨ ਉਹ ਵੀ ਇਹਨਾਂ ਵਾਂਗ ਬਿਮਾਰ ਹੋ ਗਿਆ ਸੀ। ਸੋ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜੇਲ੍ਹ ਵਿੱਚ ਭੇਜ ਦਿੱਤਾ। ਇਹ ਸੱਚੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਸਤਰਕ ਕਰਨਾ ਹੈ ਕਿ ਕੋਈ ਪਤਾ ਨਹੀਂ ਲੱਗਦਾ ਕਦੋਂ ਕਿਸੇ ਦੇ ਮਨ ਦੇ ਵਿੱਚ ਸ਼ੈਤਾਨ ਵਾਸ ਕਰ ਜਾਵੇ ਤੇ ਉਹ ਕਿੱਡਾ ਵੱਡਾ ਕਾਂਡ ਕਰ ਦੇਵੇ। ਸੋ ਤੁਹਾਡੇ ਇਸ ਵੀਡੀਓ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।